Desh Duniya ਚੈਨਲ ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਪਿੰਡ ਕੁੱਬੇ, ਮਾਂਗਟ ਬਰਾਮ ਸ- ਸਟੇਡੀਅਮ ਪਿੰਡ ਕੁੱਬੇ ਵਿਖੇ, ਜਿੱਥੇ ਕਿ ਕਬੱਡੀ ਦੇ ਬਾਬਾ ਬੋਹੜ ਦੇਵੀ ਦਿਆਲ ਸ਼ਰਮਾ, ਜੋ ਪਿਛਲੀ ਦਿਨੀ ਜਿਹਨਾਂ ਦਾ ਦੇਹਾਂਤ ਹੋ ਗਿਆ ਸੀ, ਉਹਨਾਂ ਦੀ ਯਾਦ ਵਿੱਚ ਇੱਕ ਪਹਿਲਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜੋ ਜਾਣਕਾਰੀ ਹੈ ਉਹਨਾਂ ਦੀ ਬੇਟੀ ਅਨੂ ਸ਼ਰਮਾ ਅਤੇ ਜੋ ਇੱਥੇ ਹੋਰ ਵੀ ਮੌਜੂਦਾ ਜਿਹੜੇ ਉਹਨਾਂ ਨੇ ਕਲੱਬ ਬਣਾਇਆ ਗਿਆ ਸੀ ਅਲੰਕਾਰ ਟੋਨੀ ਕਲੱਬ ਦੇ ਮੈਂਬਰ ਜਿਹੜੇ ਇੱਥੇ ਪਹੁੰਚੇ ਹਨ, ਉਹਨਾਂ ਤੋਂ ਅਸੀਂ ਇਸ ਟੂਰਨਾਮੈਂਟ ਦੀ ਜਾਣਕਾਰੀ ਲਵਾਂਗੇ।
ਤੇ ਮੈਂ ਸ਼੍ਰੀ ਦੇਵੀ ਦਿਆਲ ਜੀ ਦੀ ਬੇਟੀ ਹਾਂ।
ਜਿਹੜਾ ਟੂਰਨਾਮੈਂਟ ਕਰਵਾਉਣ ਜਾ ਰਹੇ ਹੋ, ਕੀ ਹੈ ਪ੍ਰੋਗਰਾਮ ਸਾਰਾ, ਥੋੜੀ ਜਾਣਕਾਰੀ ਦਿਓਗੇ?
ਸੋ ਸਾਡਾ ਟੂਰਨਾਮੈਂਟ ਦਿਨ ਸ਼ਨੀਵਾਰ ਮਾਰਚ ਦੋ ਨੂੰ ਅ, ਸਟੇਡੀਅਮ ਵਿਖੇ ਹੋ ਰਿਹਾ ਹੈ ਤੇ ਇਹ ਮੇਰੇ ਡੈਡ ਦਾ ਯਾਦਗਾਰੀ ਪਹਿਲਾ ਯਾਦਗਾਰੀ ਟੂਰਨਾਮੈਂਟ ਹੈ, ਸ਼੍ਰੀ ਦੇਵੀ ਦਿਆਲ ਮੈਮੋਰੀਅਲ ਕਬੱਡੀ ਕੱਪ, ਜਿਸ 'ਚ ਮੇਜਰ ਫੈਡਰੇਸ਼ਨ ਲੀਗ ਦੀਆਂ ਟੀਮਾਂ ਆਉਣਗੀਆਂ। ਤੇ ਅ, ਕੋਸ਼ਿਸ਼ ਹੈ ਸਾਡੀ ਇਹ ਹੈ ਕਿ ਜਿਸ ਤਰ੍ਹਾਂ ਪਾਪਾ ਨੇ ਕਬੱਡੀ 'ਚ ਇੰਨੇ ਕੰਮ ਕੀਤੇ ਆ, ਅਸੀਂ ਉਹਨਾਂ ਦੀ ਯਾਦ ਨੂੰ ਹਮੇਸ਼ਾ ਹਰ ਸਾਲ ਸੈਲੀਬ੍ਰੇਟ ਕਰੀਏ।
ਜਿੱਦਾਂ ਉਹਨਾਂ ਨੇ ਜਿਹੜਾ ਇਹ ਚਲਾਈ ਸੀ ਅਕੈਡਮੀ ਚੱਲਦੀ ਆ, ਇਹ ਅੱਗੇ ਵੀ ਚੱਲਦੀ ਰਹੂਗੀ ਜਾਂ?
ਜੀ, ਇਹ ਅਕੈਡਮੀ ਉੱਨੀ ਸੌ ਨੜਿੰਨਵੇਂ ਦਸੰਬਰ ਤੋਂ ਬਾਅਦ ਮੇਰੇ ਬ੍ਰਦਰ ਦੇ ਨਾਂ ਦੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਅਲੰਕਾਰ ਟੋਨੀ ਯਾਦਗਾਰੀ ਜਿਮ ਤੇ ਅਕੈਡਮੀ, ਤੇ ਟੀਮ ਵੀ ਉਸਾਂ ਦੇ ਨਾਂ ਤੇ ਹੀ ਖੇਡਦੀ ਹੈ ਤੇ ਟੀਮ ਟੀਮ ਜਿਮ ਤੇ ਅਕੈਡਮੀ ਉਵੇਂ ਹੀ ਚੱਲੇਗੀ।
ਜਿਹੜੇ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਫਸਟ ਟੂਰਨਾਮੈਂਟ ਕਰਵਾ ਰਹੇ ਹੋ ਯਾਦ ਦੇ ਵਿੱਚ, ਅੱਗੇ ਤੋਂ ਵੀ ਇਹ ਟੂਰਨਾਮੈਂਟ ਹੁੰਦੇ ਰਹਿਣਗੇ?
ਹਾਂਜੀ। ਹਾਂਜੀ, ਕੋਸ਼ਿਸ਼ ਸਾਡੀ ਇਹੀ ਹੋਏਗੀ ਕਿ ਅਸੀਂ ਹਰ ਸਾਲ ਡੈਡ ਦੇ ਨਾਂ ਦਾ ਅ, ਕਰੀਏ, ਤਾਂ ਕਿ ਅ, ਪਹਿਲਾਂ ਪਹਿਲੀ ਗੱਲ ਤਾਂ ਸਾਰੇ ਖਿਡਾਰੀਆਂ ਨੂੰ ਉਤਸ਼ਾਹਿਤ ਕਰਨ ਲਈ ਅਸੀਂ ਟੂਰਨਾਮੈਂਟ ਕਰਾਉਣਾ ਚਾਹੁੰਦੇ ਹਾਂ ਤੇ ਨਾਲੇ ਇਹ ਵੀ ਚਾਹਾਂਗੇ ਕਿ ਅ, ਉਸ ਹੋਰ ਵੀ ਲੋਕ ਸਾਡੇ ਨਾਲ ਜੁੜਨ ਤੇ ਇਸ ਨੂੰ ਇਸ ਪਾਪਾ ਦੀ ਯਾਦ, ਜਿਹੜੇ ਉਹਨਾਂ ਦੇ ਕੰਮ ਹੈ, ਉਹਨਾਂ ਨੂੰ ਸੈਲੀਬ੍ਰੇਟ ਕਰਨ।
Thank
ਆ ਵਾਹਿਗੁਰੂ ਜੀ ਕੀ ਫਤਿਹ। ਦਾਸ ਵੀਰ ਸਿੰਘ ਮਾਂਗਟ ਨਗਰ ਕੁੱਬਾ ਤੋਂ। ਅਸੀਂ ਸਮੂਹ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰੇ ਪਤਵੰਤੇ ਸੱਜਣ ਨੂੰ ਬੇਨਤੀ ਕਰਦੇ ਹਾਂ ਕਿ ਸਵਰਗਵਾਸੀ ਸ਼੍ਰੀ ਦੇਵੀ ਦਿਆਲ ਜੀ ਸ਼ਰਮਾ ਜੀ, ਕਬੱਡੀ ਕੋਚ, ਬਾਬਾ ਬੋਹੜ ਕਬੱਡੀ ਦੇ ਕਹਿਣ ਵਾਲੇ, ਉਹਨਾਂ ਦੀ ਯਾਦ ਦੇ ਵਿੱਚ ਪਹਿਲਾ ਟੂਰਨਾਮੈਂਟ ਦੋ ਮਾਰਚ ਨੂੰ ਬਰਿਆਮ ਸਟੇਡੀਅਮ ਪਿੰਡ ਕੁੱਬਾ ਵਿਖੇ ਹੋਣ ਜਾ ਰਿਹਾ। ਸਮੂਹ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਪਹੁੰਚੋ ਤਾਂ ਕਿ ਉਹਨਾਂ ਦੀ ਨਿੱਘੀ ਯਾਦ ਨੂੰ ਅਸੀਂ ਯਾਦ ਕਰ ਸਕੀਏ, ਉਹਨਾਂ ਨੂੰ ਯਾਦ ਕਰ ਸਕੀਏ। ਹਰੇਕ ਸਾਲ ਉਹਨਾਂ ਦੀ ਯਾਦ ਦੇ ਵਿੱਚ ਇਸ ਸਟੇਡੀਅਮ ਦੇ ਵਿੱਚ ਟੂਰਨਾਮੈਂਟ ਹੋਇਆ ਕਰਨਗੇ। ਬੜੇ ਸੁਚੱਜੇ ਢੰਗ ਨਾਲ ਬੜੇ ਚੰਗੇ ਪਲੇਅਰ ਤਿਆਰ ਕੀਤੇ ਨੇ ਉਹਨਾਂ ਨੇ। ਸਾਰੇ ਜਿਹੜੇ ਪਲੇਅਰ ਤਿਆਰ ਕੀਤੇ ਨੇ ਉਹਨਾਂ ਨੇ, ਉਹਨਾਂ ਨੂੰ ਬੇਨਤੀ ਆ ਕਿ ਆਪ ਦਾ ਫਰਜ਼ ਨਿਭਾਉਂਦੇ ਹੋਏ ਇਸ ਗਰਾਊਂਡ ਵਿੱਚ ਪੁੱਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਗੁਰੀ ਜੀ, ਪਿੰਡ ਮਹਿਦੂਦਾਂ ਜੀ।
ਜਿਹੜਾ ਟੂਰਨਾਮੈਂਟ ਕਰਵਾ ਰਹੇ ਹੋ, ਕੀ ਹੈ ਸਾਰਾ?
ਇਹ ਟੂਰਨਾਮੈਂਟ ਸਾਡੇ ਕੋਚ ਸਾਹਿਬ ਸ਼੍ਰੀ ਦੇਵੀ ਦਿਆਲ ਜੀ, ਉਹਨਾਂ ਦੀ ਯਾਦ ਵਿੱਚ ਮੇਜਰ ਲੀਗ ਤੇ ਮੈਚ ਹੋਣਗੇ। ਫਸਟ ਟੂਰਨਾਮੈਂਟ ਹੈ ਜੀ, ਕਰਵਾਇਆ ਜਾ ਰਿਹਾ ਜਿਹੜਾ ਜੀ।
ਤੇ ਕੀ ਇਨਾਮ ਵਗੈਰਾ ਕੀ ਹੋਣਗੇ ਤੇ ਕਿੱਦਾਂ ਪ੍ਰੋਗਰਾਮ ਕਿਹੜੀ ਤਰੀਕ ਦਾ ਹੈਗਾ ਹੈ?
ਦੋ ਮਾਰਚ ਦਾ ਦਿਨ ਸ਼ਨੀਵਾਰ ਜੀ, ਜਿਹਦਾ ਫਸਟ ਪ੍ਰਾਈਜ਼ ਢਾਈ ਲੱਖ ਤੇ ਸੈਕੰਡ ਪ੍ਰਾਈਜ਼ ਦੋ ਲੱਖ ਰੁਪਈਆ ਜੀ ਇਹਦਾ।
ਇਹਦੇ ਵਿੱਚ ਜਿਹੜਾ ਸ੍ਰੀ ਦੇਵੀ ਦਿਆਲ ਜੀ ਸਾਡੇ ਤੋਂ ਚਲੇ ਗਏ ਨੇ, ਉਹਨਾਂ ਦੀ ਯਾਦ ਦੇ ਵਿੱਚ ਪਹਿਲਾ ਜਿਹੜਾ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਤੇ ਮੇਜਰ ਲੀਗ ਦੀਆਂ ਟੀਮਾਂ ਨੇ, ਜਿਸ ਦੇ ਵਿੱਚ ਉਹਨਾਂ ਦੇ ਤਕਰੀਬਨ ਦਸ ਲੱਖ ਦੇ ਇਨਾਮ ਹੀ ਨੇ। ਉਸ ਤੋਂ ਇਲਾਵਾ ਹੋਰ ਵੀ ਜਿਹੜਾ ਖਰਚਾ ਹੈਗਾ, ਤਕਰੀਬਨ ਪੰਦਰਾਂ ਕੁ ਲੱਖ ਦਾ ਖਰਚਾ ਹੈਗਾ। ਇਹਦੇ ਵਿੱਚ ਕਾਫੀ ਜਿਹੜੇ ਸਹਿਯੋਗੀ ਸੀ, ਜਿਹੜੇ ਦੇਵੀ ਦਿਆਲ ਜੀ ਨੂੰ ਪੁਰਾਣਾ ਜਾਣਦੇ ਸੀ, ਪੁਰਾਣਾ ਉਹਨਾਂ ਨਾਲ ਸਾਂਝ ਸੀ, ਉਹਨਾਂ ਸਾਰਿਆਂ ਨੇ, ਐਨ ਆਰ ਆਈ ਭਰਾਵਾਂ ਨੇ ਔਰ ਖਾਸ ਕਰਕੇ ਪਿੰਡ ਵਾਲੇ ਜਿਹੜੇ ਆਪਣੇ ਇੱਥੋਂ ਕੁੱਬੇ ਪਿੰਡ ਦੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਪਹਿਲਾ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਹੈ, ਉਹਦੇ ਵਿੱਚ ਇਹ ਜਿਹੜੀਆਂ ਅੱਠ ਕਲੱਬਾਂ ਖੇਡਣਗੀਆਂ। ਸਵੇਰੇ ਦੋ ਤਰੀਕ ਨੂੰ ਪਹਿਲਾਂ ਸਵੇਰੇ ਸਟਾਰਟਿੰਗ ਜਿਹੜੀ ਹੋਊਗੀ ਕੋਈ ਦਸ ਕੁ ਵਜੇ ਦੇ ਆਸ-ਪਾਸ। ਉਸ ਤੋਂ ਬਾਅਦ ਇੱਥੇ ਲੰਗਰ ਵੀ ਟੁੱਟ ਵਰਤੇਗਾ। ਹਰੇਕ ਚੀਜ਼ ਦਾ ਪ੍ਰਬੰਧ ਕੀਤਾ ਗਿਆ, ਡਾਕਟਰੀ ਦੀ ਸਹਾਇਤਾ ਵੀ, ਔਰ ਸਾਰਾ ਡਿਸਪਲਿਨ ਦੇ ਵਿੱਚ ਰਹਿ ਕੇ ਇਹ ਜਿਹੜਾ ਸਾਰਾ ਟੂਰਨਾਮੈਂਟ ਜਿਹੜਾ ਸਫਲ ਚਲਾਇਆ ਜਾਵੇਗਾ।
ਇਨਾਮ ਦੀ ਗੱਲ ਕਰੀਏ, ਇਨਾਮ ਕਿਹੜੇ ਕਿਹੜੇ ਰੱਖੇ ਗਏ ਨੇ ਜੀ? ਪਹਿਲਾ
ਪਹਿਲਾ ਢਾਈ ਲੱਖ ਰੁਪਈਆ, ਦੂਸਰਾ ਦੋ ਲੱਖ ਰੁਪਈਆ, ਬਾਕੀ ਪਾਰਟਿਸਿਪੇਸ਼ਨ ਪੰਜਾਹ ਹਜ਼ਾਰ ਰੁਪਈਆ। ਜਿਹੜਾ ਸੈਮੀਫਾਈਨਲ ਜਾਰੂਗਾ, ਉਹਨੂੰ ਤਕਰੀਬਨ ਅੱਸੀ ਹਜ਼ਾਰ ਰੁਪਈਆ। ਇਹ ਇਹ ਇਨਾਮ ਨੇ ਜੀ। ਮਤਲਬ ਤਕਰੀਬਨ ਇਹ ਬਣ ਜਾਂਦੇ ਨੇ ਕੋਈ ਨੌ ਦਸ ਲੱਖ ਦੇ ਆਸ-ਪਾਸ ਬਣ ਜਾਂਦੇ ਨੇ।
ਠੀਕ ਹੈ। ਹਾਂਜੀ, ਨਾਮ ਦੱਸ ਦਿਓ ਆਪਣਾ ਪਹਿਲਾਂ।
ਮੇਰਾ ਨਾਮ ਸੁਰਿੰਦਰ ਕਾਲਾ, ਪਿੰਡ ਮਾਦਪੁਰ।
ਅਹ ਜਿਹੜਾ ਟੂਰਨਾਮੈਂਟ ਕੁੱਬਿਆਂ ਵਿਖੇ ਹੋ ਰਿਹਾ, ਕੀ ਜਾਣਕਾਰੀ ਹੈ ਜੀ?
ਇਹ ਪਹਿਲਾ ਸ਼੍ਰੀ ਦੇਵੀ ਦਿਆਲ ਯਾਦਗਾਰੀ ਕਬੱਡੀ ਕੱਪ ਪਿੰਡ ਕੁੱਬੇ ਬਰਿਆਮ ਸਟੇਡੀਅਮ ਦੇ ਵਿੱਚ ਮਿਤੀ ਦੋ ਮਾਰਚ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਬੜੇ ਸ਼ਾਨਦਾਰ ਢੰਗ ਨਾਲ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਮੇਜਰ ਕਬੱਡੀ ਲੀਗ ਦੀਆਂ ਚੋਟੀ ਦੀਆਂ ਅੱਠ ਟੀਮਾਂ ਇਹਦੇ ਵਿੱਚ ਭਾਗ ਲੈਣਗੀਆਂ। ਉਹਨਾਂ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਖੇਡ ਕੇ ਆਏ ਨੇ ਪਲੇਅਰ, ਉਹ ਇਹਨਾਂ ਵਿੱਚ ਭਾਗ ਲੈਣਗੇ। ਅਸੀਂ ਸਾਰੀ ਸਾ- ਜਿਨ੍ਹਾਂ ਦਾ ਪ੍ਰਾਈਜ਼, ਪਹਿਲਾ ਪ੍ਰਾਈਜ਼ ਢਾਈ ਲੱਖ ਰੁਪਈਆ ਤੇ ਦੂਜਾ ਪ੍ਰਾਈਜ਼ ਦੋ ਲੱਖ ਰੁਪਈਆ, ਜਿਹੜਾ ਕਿ ਸਾਡੇ ਐਨ ਆਰ ਆਈ ਭਰਾਵਾਂ ਨੇ ਸਾਨੂੰ ਦੇਣ ਦਾ ਵਾਅਦਾ ਕੀਤਾ ਹੈ।
ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਵੀ ਕਰਦੇ ਹਾਂ। ਉਹ ਸ- ਇਹ ਜਿਹੜਾ ਟੂਰਨਾਮੈਂਟ ਹੈ, ਇਹ ਸਮੂਹ ਗ੍ਰਾਮ ਪੰਚਾਇਤ, ਐਨ ਆਰ ਆਈ ਭਰਾ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਭਰਵੇਂ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ, ਜਿਹਨੂੰ ਕਿ ਉਹਨਾਂ ਦੀ ਬੇ ਸ਼੍ਰੀ ਦੇਵੀ ਦਿਆਲ ਜੀ ਦੀ ਬੇਟੀ ਅਨੂ ਸ਼ਰਮਾ ਲੀਡ ਕਰ ਰਹੀ ਹੈ। ਉਹਨਾਂ ਦੀ ਨਿਗਰਾਨੀ ਹੇਠ ਬੜੇ ਹੀ ਸੁਚੱਜੇ ਢੰਗ ਦੇ ਨਾਲ ਜਿਹੜਾ ਇਹ ਖੇਡ ਮੇਲਾ ਇਹ ਕਰਵਾਇਆ ਜਾ ਰਿਹਾ ਹੈ। ਅਸੀਂ ਸਾਰੇ ਦਰਸ਼ਕਾਂ ਨੂੰ, ਸਾਰੇ ਇਲਾਕਾ ਵਾਸੀਆਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਆਪਣੇ ਦੋ ਮਾਰਚ ਨੂੰ ਠੀਕ ਗਿਆਰਾਂ ਵਜੇ ਮੰਗਟ ਬਰਿਆਮ ਸਟੇਡੀਅਮ ਵਿੱਚ ਪਹੁੰਚ ਕੇ ਉਹਨਾਂ ਖਿਡਾਰੀਆਂ ਦੇ ਜੌਹਰ ਦੇਖੋ ਅਤੇ ਸ਼੍ਰੀ ਦੇਵੀ ਦਿਆਲ ਜੀ ਨੂੰ ਨਿੱਘੀ ਯਾਦ ਨੂੰ ਸਮਰਪਿਤ ਅ, ਜਿਹੜਾ ਇਹ ਟੂਰਨਾਮੈਂਟ ਹੋ ਰਿਹਾ, ਉਹਨਾਂ ਨੂੰ ਅਸੀਂ ਸੱਚੀ ਸੁੱਚੀ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਦੇ ਹੋਏ ਸ਼ਰਧਾਂਜਲੀ ਭੇਂਟ ਕਰੀਏ। ਸਾਰਿਆਂ ਦਾ ਧੰਨਵਾਦ।
ਟੂਰਨਾਮੈਂਟ ਹੋ ਰਿਹਾ ਕੁੱਬੇ ਪਿੰਡ, ਕੀ ਜਾਣਕਾਰੀ ਦੇ ਰਹੇ ਹੋ ਜੀ?
ਇਹ ਕੋਚ ਸਾਹਿਬ ਸ਼੍ਰੀ ਦੇਵੀ ਦਿਆਲ ਜੀ, ਉਹਨਾਂ ਦੀ ਯਾਦ ਦੇ ਵਿੱਚ ਦੋ ਮਾਰਚ ਨੂੰ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਕੱਪ ਹੋ ਰਿਹਾ ਜੀ। ਬਹੁਤ ਵਧੀਆ ਪਲੇਅਰ ਆ ਰਹੇ ਨੇ ਤੇ ਅਪੀਲ ਕਰਦਾ ਸਾਰੇ ਸਾਡੇ ਇਲਾਕੇ ਦੇ ਦਰਸ਼ਕਾਂ ਨੂੰ, ਹੁੰਮ ਹੁਮਾ ਕੇ ਪਹੁੰਚੋ। ਕੋਚ ਸਾਹਿਬ ਦੀ ਯਾਦ 'ਚ ਇਹ ਟੂਰਨਾਮੈਂਟ ਹੋ ਰਿਹਾ ਜੀ।
ਜਿਹੜੇ ਇਨਾਮਾਂ ਦੀ ਗੱਲ ਕਰੀਏ, ਕਿਹੜੇ ਕਿਹੜੇ ਇਨਾਮ ਰੱਖੇ ਗਏ ਨੇ?
ਇਹਦੇ ਵਿੱਚ ਜੀ ਫਸਟ ਪ੍ਰਾਈਜ਼ ਢਾਈ ਲੱਖ ਰੁਪਇਆ ਹੋਊਗਾ ਜੀ, ਸੈਕੰਡ ਦੋ ਲੱਖ ਰੁਪਇਆ, ਤੇ ਪਾਰਟੀਸਪੇਟ ਵੀ ਆ ਸੱਠ ਹਜ਼ਾਰ, ਜਿਹੜੀ ਸੈਮੀ ਵਾਲੇ ਨੂੰ, ਕੁਆਟਰ ਵਾਲੇ ਨੂੰ ਸੱਤਰ ਸੱਤਰ ਹਜ਼ਾਰ ਰੁਪਇਆ ਹੋਊਗਾ ਜੀ, ਤੇ ਇੱਕ ਕੁੜੀਆਂ ਦਾ ਸ਼ੋਅ ਮੈਚ ਹੋਊਗਾ ਜੀ ਤੇ ਇੱਕ ਅੰਡਰ ਇੱਕੀ ਦਾ ਮੈਚ ਵੀ ਹੋਊਗਾ ਜੀ।
ਜਿਹੜੇ ਦੇ ਵਿੱਚ ਪਲੇਅਰ ਆ ਰਹੇ ਨੇ, ਕਿਹੜੇ ਮੇਨ ਪਲੇਅਰ ਆ ਰਹੇ ਨੇ?
ਜਿਵੇਂ ਜੀ ਖੁਸ਼ੀ ਦੁੱਗਾ, ਸੁਲਤਾਨ ਜੀ, ਮੰਗੀ ਬੱਗਾ ਪਿੰਡ, ਬੰਟੀ ਟਿੱਬਾ ਤੇ ਇਹ ਸ਼ੀਲੂ ਬਾਹੂ ਅਕਬਰਪੁਰ, ਇਹ ਸਾਰੇ ਪਲੇਅਰ ਆ ਰਹੇ ਨੇ ਜੀ।